ਹਾਂਜੀ ਸਰਦਾਰ ਗਰਚਰਨ ਸਿੰਘ ਜੀ ਤੁਹਾਡਾ ਗਿਆਨ ਜੋਤੀ ਚੈਨਲ ਦੇ ਵਿੱਚ ਸਵਾਗਤ ਹੈ ਤੁਹਾਨੂੰ ਅਸੀਂ ਜੀ ਆਇਆਂ ਕਹਿੰਦੇ ਬਹੁਤ ਬਹੁਤ ਧੰਨਵਾਦ ਸਰਦਾਰ ਬੈਂਸ ਸਿੰਘ ਜੀ ਬਹੁਤ ਧੰਨਵਾਦ ਤੁਸੀਂ ਅੱਜ ਆਯਾਤ ਮੇਦਵਾਰ ਕਿਕਰ ਸਿੰਘ ਦੀ ਤਰਫੋਂ ਅੱਜ ਤੁਸੀਂ ਚੈਨਲ ਦੇ ਰੂਪ ਰੂਪ ਹੋਇਓ ਉਹਨਾਂ ਬਾਰੇ ਦੱਸੋ ਕੀ ਕਹਿਣਾ ਚਾਹੁੰਦੇ ਹੋ ਸਰਦਾਰ ਕਿਕਰ ਸਿੰਘ 45 ਵਾਲਾ ਸਾਹਿਬ ਸਰਦਾਰ ਕਿਕਰ ਸਿੰਘ ਢਾਲੀਵਾਲ ਸਾਹਿਬ ਐਂਡ ਕਾਵਲ ਵਾਲਾ ਦੇ ਜੰਪਲ ਹੈ ਇਹਨਾਂ ਦਾ ਨਾਮ ਕਿਕਰ ਸਿੰਘ ਢਾਲੀਵਾਲ ਪਿਤਾ ਦਾ ਨਾਮ ਸਰਦਾਰ ਤੋਤਾ ਸਿੰਘ ਢਾਲੀਵਾਲ ਅੱਜ ਨਾਲ ਦੀ ਮੌਜੂਦਾ ਰੈਸ਼ ਜੋ ਹੈ ਉਹ ਗੁਰੂ ਤੇਗ ਬਹਾਦਰ ਨਗਰ ਨੇੜੇ ਸ਼ਾਂਤੀ ਬਨ ਗਲੀ ਨੰਬਰ 1 ਵਿੱਚ ਹੈ ਔਰ ਇਨ ਰੈਗਾ ਪਾਵਰ ਪੰਜਾਬ ਨੂੰ ਆਜ਼ਾਦ ਉਮੀਦਵਾਰ ਦੇ ਤੌਰ ਤੇ ਇਲੈਕਸ਼ਨ ਲੜ ਰਹੇ ਆ ਜਿਨ੍ਹਾਂ ਦਾ ਚੋਣ ਨਿਸ਼ਾਨ ਜਗਦੀ ਬੈਟਰੀ ਟਾਰਚ ਹੈ ਨੇ ਕਿਥੇ ਰਾਸ਼ ਕੇ ਕਿਹੜੇ ਸ਼ਹਿਰ ਕਿਹੜੇ ਸ਼ਹਿਰ ਚ ਹੈ ਫਰੀਜ ਕੋਟ ਹੈ ਅੱਛਾ ਫਰੀਜ ਕੋਟ ਅੱਛਾ ਫਿਰ ਤੁਸੀਂ ਇਹਨਾਂ ਦੇ ਕੋਈ ਜਿਵੇਂ ਚੋਣ ਕਮਿਸ਼ਨ ਵੱਲੋਂ ਹਦਾਇਤਾਂ ਹੈ ਵੀ ਜਿਹੜੇ ਵੀ ਕੋਈ ਕੈਂਡੀਡੇਟ ਹੈਗੇ ਆ ਉਹ ਆਪਣੇ ਉੱਪਰ ਜੇ ਕੋਈ ਉਪਰਾਧਕ ਮਾਮਲੇ ਹੈਗੇ ਆ ਜਾਂ ਕੋਈ ਜਿਹੜੀ ਧਾਰਾ ਲੱਗੀ ਹੈ ਕਿਸੇ ਤਰ੍ਹਾਂ ਦੀ ਉਹਦੇ ਬਾਰੇ ਜਿਹੜੀ ਉਹਦੀ ਧਾਰਾ ਨੂੰ ਜਨਤਕ ਕਰਨ ਲੋਕਾਂ ਨੂੰ ਦੱਸਾਂ ਤਾਂ ਤੁਸੀਂ ਉਹਨਾਂ ਦੇ ਪ੍ਰਤੀਨਿਧ ਬਣ ਕੇ ਆਏ ਹੋ ਉਹਨਾਂ ਤੇ ਦੱਸੋ ਉਹਨਾਂ ਦਾ ਕੀ ਚੋਕੜਾ ਜਿਹੜਾ ਕੋਈ ਇਸ ਤਰ੍ਹਾਂ ਦਾ ਮਾਮਲਾ ਹੈਗਾ ਹਾਂਜੀ ਪਿਛਲੇ ਸਮੇਂ ਕਰਾਨਾ ਐਫ ਆਈ ਆਰ ਨੰਬਰ 94 ਮਿਤੀ 24 2014 ਨੂੰ ਧਾਰਾ 307 333 324 323 353 186 34 ਆਈ ਪੀ ਸੀ ਦੇ ਅਧੀਨ ਕੇਸ ਦਰਜ ਸੀਗਾ ਜੀ ਜਿਸ ਦੀ ਜਾਣਕਾਰੀ ਉਹਨਾਂ ਨੇ ਮੈਨੂੰ ਦਿੱਤੀ ਆ ਅਤੇ ਹਲਫੀਆ ਬਿਆਨ ਵੀ ਦਿੱਤਾ ਹੈਗਾ ਅੱਛਾ ਇਹ ਗੱਲ ਹੋ ਰਹਾ ਤੁਸੀਂ ਆ ਧਰਾਵਾਂ ਦੱਸਿਆ ਜੀ ਜੀ 307 ਦਾ ਤੇ ਹੋਰ ਕਈ ਧਰਾਵਾਂ 353 ਕਈ ਧਰਾਵਾਂ ਦੱਸਿਆ ਚੋਰ ਕਮਿਸ਼ਨਰ ਵੱਲੋਂ ਹਦਾਇਤਾਂ ਵੀ ਇਹਦੀ ਤੁਸੀਂ ਜਿਹੜੀ ਸੂਚਨਾ ਅਖਬਾਰਾਂ ਚ ਵੀ ਜੋ ਤੇ ਚੈਨਲਾਂ 'ਤੇ ਵੀ ਇਹਨੂੰ ਚਲਾਓ ਉਹਦੇ ਬਾਰੇ ਵੀ ਕੋਈ ਦੱਸੋ ਕੀ ਕੀ ਕਾਰਵਾਈ ਤੁਸੀਂ ਕੋਈ ਹਾਂਜੀ ਇਸ ਸੰਬੰਧੀ ਅਸੀਂ ਅਖਬਾਰ ਸੱਚ ਦਾ ਸੁਨੇਹਾ ਨੂੰ ਮਿਤੀ 18 5 2024 ਨੂੰ ਅਤੇ ਟੀਵੀ ਚੈਨਲ ਈਗਲ ਨਿਊਜ਼ 19 5 24 ਨੂੰ ਇਹਦੀ ਅਸੀਂ ਜਾਣਕਾਰੀ ਦਿੱਤੀ ਆ ਇਹ ਜਿਹੜੀ ਜਾਣਕਾਰੀ ਆ ਉਹਨਾਂ ਨੇ ਐਫੀਡਵਿਟ ਬਕਾਇਦਾ ਦਿੱਤੀ ਹੋਈ ਐਫਆਈਆਰ ਡਾਕਟਰ ਇਸਪ੍ਰਤੀ ਹਾਂਜੀ ਹਾਂਜੀ ਉਹਨਾਂ ਨੇ ਬਕਾਇਦਾ ਐਫਆਈਆਰ ਡਾਕਟਰ ਦੀ ਕਾਪੀ ਭੇਜੀ ਹੋਈ ਆ ਤੇ ਉਹ ਸਾਰੀ ਉਹਦੇ ਤੇ ਚੱਲੀ ਵੀ ਹੋਈ ਆ ਅਖਬਾਰ ਤੇ ਛਪੀ ਵੀ ਹੋਈ ਆ ਠੀਕ ਆ ਜੀ ਹੋਰ ਕੋਈ ਉਹਦੀ ਜਿਹੜੀ ਜਾਣਕਾਰੀ ਉਹ ਤੇ ਹੋਰ ਕੋਈ ਧਾਰਾ ਨਹੀਂ ਹੋਰ ਕੋਈ ਉਹਨਾਂ ਦੇ ਧਾਰਾ ਕੋਈ ਨਹੀਂ ਆ ਬਸ ਇਹ ਜੂ ਧਾਰਾ ਉਹਨਾਂ ਦਾ ਸਾਰਾ ਇਹਦੇ ਵਿੱਚ ਰਿਕਾਰਡ ਇੱਕ ਵਾਰੀ ਫੇਰ ਇਤਰਾਵਾਂ ਦਾ ਦੱਸੋ ਕਿਹੜੀਆਂ ਕਿਹੜੀਆਂ ਧਾਰਾਵਾਂ ਹਾਂ ਤੁਹਾਨੂੰ ਮੈਂ ਦੱਸਿਆ ਸੀਗਾ ਵੀ ਐਫਆਈਆਰ ਨੰਬਰ 94 ਮਿਤੀ 24 2014 ਨੂੰ ਧਾਰਾ 307 333 324 323 353 186 ਅਤੇ 34 आईपीसी ਦੇ ਅਧੀਨ ਕੇਸ ਦਰਜ ਸੀਗਾ ਇਹ ਜਿਹੜੀ 14 ਇਹ 2014 ਦੇ ਵਿੱਚ ਜਿਹੜੇ ਦਰਜ ਹੋਇਆ ਇਲੈਕਸ਼ਨ ਦੇ ਦੌਰਾਨ ਹੀ ਹੋਇਆ ਇਹ ਇਹ ਉਦੋਂ ਇਲੈਕਸ਼ਨ ਦੇ ਦੌਰਾਨ ਹੀ ਹੋਇਆ ਜੀ ਉਦੋਂ ਬੀਐਸਪੀ ਦਾ ਸੰਤਰਾ ਮੱਲੀ ਖਰੇ ਸਿ ਇਲੈਕਸ਼ਨ ਉਸ ਇਲੈਕਸ਼ਨ ਕੋਲ ਇਹ ਦਰਾਂ ਨਹੀਂ ਕੋਈ ਮਿਸ ਹੈਪਨਿੰਗ ਹੋ ਗਈ ਸੀ ਤੇ ਉਦੋਂ ਇਹ ਕੇਸ ਦਰਜ ਹੋਇਆ ਸੀ ਠੀਕ ਹੈ ਜੀ ਚਲੋ ਮਹੌਜੋਨ ਕਮਿਸ਼ਨ ਦੀਆਂ ਹਦਾਇਤਾਂ ਨੂੰ ਮੰਨਦੇ ਹੋਏ ਤੁਸੀਂ ਇਹ ਜਾਣਕਾਰੀ ਜਨਤਕ ਕੀਤੀ ਹੈ ਤੇ ਕੋਈ ਹੋਰ ਮਸਲਾ ਜਾਂ ਹੋਰ ਹੈਗਾ ਜਾਂ ਉਹਨਾਂ ਵਾਲੇ ਸਮੇਂ ਦੇ ਵਿੱਚ ਜੇ ਕੋਈ ਹੋਰ ਪਦਅਤਾ ਹੁੰਦੀਆਂ ਫਿਰ ਉਹਨਾਂ ਨੂੰ ਵੀ ਜਨਤਕ ਜਿਹੜਾ ਤੁਸੀਂ ਕਰੋਗੇ ਹਾਂਜੀ ਅਸੀਂ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦੇ ਅਨੁਸਾਰ ਅੱਜ ਵੀ ਇੱਕ ਅਖਬਾਰ ਪਟਿਆਲੇ ਤੋਂ ਛਪਦਾ ਜਿਹੜਾ ਕਿ ਇਕਵਲਟੀ ਐਂਡ ਜਸਟਿਸ ਆ ਪਟਿਆਲੇ ਤੋਂ ਛਪ ਰਿਹਾ ਹੈ ਅੱਜ ਵੀ ਉਹਦੇ 'ਚ ਸਾਡੀ ਖਬਰ ਵੀ ਲੱਗੀ ਹੈ ਤੇ ਅਸੀਂ ਤੁਹਾਡੇ ਰਾਹੀਂ ਵੀ ਆਪਦੇ ਇਸ ਸਾਰੇ ਕੇਸ ਦੀ ਜਾਣਕਾਰੀ ਲੋਕਾਂ ਤੱਕ ਜਨਤਕ ਕਰਨ ਦੀ ਤੁਹਾਨੂੰ ਵੀ ਅਪੀਲ ਕਰਾਂਗੇ ਤੇ ਅੱਗੇ ਤੋਂ ਵੀ ਕੋਈ ਵੀ ਜੋ ਇਲੈਕਸ਼ਨ ਕਮਿਸ਼ਨ ਦੇ ਅਧਿਕਾਰੀ ਹੋਣ ਜਾਂ ਅਸੀਂ ਉਹਨਾਂ ਨੂੰ ਪੂਰਾ ਫਾਲੋਅ ਕਰਦੇ ਹੋਏ ਉਹਨਾਂ ਤੇ ਪੂਰਾ ਉਤਰਨ ਦੀ ਕੋਸ਼ਿਸ਼ ਕਰਾਂਗੇ ਜੇਕਰ ਇਸ ਦੌਰਾਨ ਕੋਈ ਸਾਥੋਂ ਘਾਟ ਕਮਜ਼ੋਰੀ ਰਹਿ ਵੀ ਗਈ ਹੋਈ ਤਾਂ ਫਿਰ ਵੀ ਅਸੀਂ ਉਸ ਨੂੰ ਦੂਰ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਧੰਨਵਾਦ ਗਿਰਚਰਨ ਸਿੰਘ ਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਸਰਦਾਰ ਬੈਂਸ ਸਿੰਘ ਜੀ ਸਾਨੂੰ